ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ ਜੀ ਹੈਪੇਟਾਈਟਸ, ਕਾਲਾ ਪੀਲੀਆ, ਬੀ ਤੇ ਸੀ ਲਈ ਨੁਸਖਾ। ਠੀਕ ਹੈ ਜੀ, ਜਿਨ੍ਹਾਂ ਨੂੰ ਕਾਲਾ ਪੀਲੀਆ ਮੇਰੇ ਵੀਰਾਂ ਨੂੰ ਆਹ ਨੁਸਖਾ ਵਰਤ ਲਓ, ਨੈਗੇਟਿਵ ਹੋ ਜਾਊਗਾ। ਰਿਜ਼ਲਟ ਬਹੁਤ ਘੈਂਟ ਹੈ, ਬਹੁਤ ਲੋਕਾਂ ਨੂੰ ਦੱਸਿਆ, ਨੈਗੇਟਿਵ ਹੋਇਆ, ਤਾਂ ਤੁਹਾਨੂੰ ਨੁਸਖਾ ਦੱਸਣ ਜਾ ਰਿਹਾ। ਪ੍ਰਵਾਲ ਪੰਚਾਮਰਤ ਦਸ ਗ੍ਰਾਮ, ਕਾਸੀਸ ਭਸਮ ਪੰਜ ਗ੍ਰਾਮ, ਗਿਲੋ ਸੱਤ ਦਸ ਗ੍ਰਾਮ, ਸਵਰਨ ਮਾਸ਼ਿਕ ਭਸਮ ਪੰਜ ਗ੍ਰਾਮ, ਮੰਡੂਰ ਭਸਮ ਦਸ ਗ੍ਰਾਮ, ਆਰੋਗਯ ਵਰਧਨੀ ਇੱਕ ਸੌ ਵੀਹ ਗੋਲੀਆਂ, ਪੁਨਰਨਵਾ ਮੰਡੂਰ ਇੱਕ ਸੌ ਵੀਹ ਗੋਲੀਆਂ। ਠੀਕ ਹੈ ਜੀ, ਇਹਨਾਂ ਨੂੰ ਕੁੱਟ ਪੀਸ ਕੇ ਪਾਊਡਰ ਬਣਾ ਲਓ, ਇੱਕ ਸੱਠ ਪੁੜੀਆਂ ਤਿਆਰ ਕਰ ਲਓ। ਇੱਕ ਪੁੜੀ ਸਵੇਰੇ, ਇੱਕ ਪੁੜੀ ਰਾਤ ਨੂੰ ਲੈਣੀ ਹੈ, ਤੁਹਾਡਾ ਕਾਲਾ ਪੀਲੀਆ ਨੈਗੇਟਿਵ ਹੋ ਜਾਊਗਾ। ਇੰਨਾ ਕੁ ਤਕੜਾ ਰਿਜ਼ਲਟ ਹੈ ਨੁਸਖੇ ਦਾ, ਬਹੁਤ ਸ਼ਾਨਦਾਰ ਨੁਸਖਾ ਹੈ। ਆਪਣੇ ਯਾਰਾਂ ਦੋਸਤਾਂ ਨਾਲ ਨੁਸਖਾ ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।